ਕਿ ਅਕਾਲੀ ਨਾਂ ਵਾਲੀਆਂ ਮੋਟੇ ਰੂਪ ਦੇ ਵਿੱਚ ਹਿਸਟਰੀ ਦੇ ਵਿੱਚ ਤਿੰਨ ਜਥੇਬੰਦੀਆਂ ਹੋਈਆਂ ਨੇ। ਉਹਨਾਂ ਦਾ ਕਿਸ ਪ੍ਰਕਾਰ ਦਾ ਇਤਿਹਾਸ ਰਿਹਾ ਹੈ, ਉਹਨਾਂ ਦੀ ਕਿਸ ਪ੍ਰਕਾਰ ਦੀ ਭੂਮਿਕਾ ਰਹੀ ਆ, ਉਹ ਭਵਿੱਖ ਨੂੰ ਜਾਣਨ ਲਈ ਸਾਡੇ ਲਈ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਅਕਾਲੀ ਨਾਂ ਦੀ ਜਿਹੜੀ ਜਥੇਬੰਦੀ ਸੀਗੀ, ਉਹਨੂੰ ਕਹਿੰਦੇ ਸੀਗੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ। ਸਭ ਤੋਂ ਪਹਿਲਾਂ ਕਿਸੇ ਜਥੇ ਦੇ ਲਈ ਜਿਹਦੇ ਲਈ ਅਕਾਲੀ ਲਫ਼ਜ਼ ਵਰਤਿਆ ਗਿਆ, ਉਹ ਇੱਕ ਜਥੇ ਲਈ, ਉਹਨਾਂ ਲਈ ਵਰਤਿਆ ਗਿਆ। ਉਹਨਾਂ ਦਾ ਕਿਸ ਪ੍ਰਕਾਰ ਦੀ ਭੂਮਿਕਾ ਸੀਗੀ, ਉਹ ਆਪਾਂ ਨੂੰ ਦੇਖਣ ਦੀ ਲੋੜ ਹੈ। ਉਹਦੇ ਤੋਂ ਫਿਰ ਸਾਨੂੰ ਅਕਾਲੀਆਂ ਦੀ ਅੱਜ ਦੀ ਸਰਗਰਮੀ ਸਮਝ ਆ ਜਾਂਦੀ ਹੈ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਥੇਦਾਰ ਰਹੇ ਅਕਾਲੀ ਫੂਲਾ ਸਿੰਘ। ਉਸ ਵਕਤ ਸਿੱਖਾਂ ਦਾ ਇੱਥੇ ਸੁਤੰਤਰ ਰਾਜ ਸੀਗਾ ਪੰਜਾਬ ਦੇ ਵਿੱਚ, ਤੇ ਉਸ ਵਕਤ ਜਿਹੜੀ ਉਹਨਾਂ ਦੀ ਭੂਮਿਕਾ ਸੀਗੀ, ਉਹ ਇਹ ਸੀਗੀ ਕਿ ਉਹ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਉਹਨਾਂ ਦੇ ਦੇਖ ਰੇਖ ਸੀਗਾ, ਤੇ ਉਹਦੇ ਰਾਹੀਂ ਜੋ ਰਾਜ ਦਾ ਪ੍ਰਬੰਧ ਜਿਹੜੇ ਕਿ ਸਰਦਾਰ ਚਲਾਉਂਦੇ ਸੀਗੇ, ਉਹ ਅਕਾਲੀ ਨਹੀਂ ਸੀ ਕਹਾਂਦੇ ਆਪਣੇ ਆਪ ਨੂੰ। ਜਿੰਨੇ ਵੀ ਰਾਜ ਦੇ ਵਿੱਚ ਸਿੰਘ ਸੀਗੇ, ਉਹ ਵੀ ਅੰਮ੍ਰਿਤਧਾਰੀ ਹੁੰਦੇ ਸੀਗੇ, ਬਟ ਉਹ ਆਪਣੇ ਆਪ ਨੂੰ ਅਕਾਲੀ ਨਾ ਕਹਾਂਦੇ ਹੈ। ਮਤਲਬ ਜਿਹੜੀ ਦਲ ਖਾਲਸਾ ਸੀਗੀ, ਉਹਦੇ ਵਿੱਚ ਇੱਕ ਮਿਸਲ ਸ਼ਹੀਦਾਂ ਨੂੰ ਛੱਡ ਕੇ ਤੇ ਬੁੱਢਾ ਦਲ ਨੂੰ ਛੱਡ ਕੇ ਬਾਕੀ ਸਾਰੀਆਂ ਮਿਸਲਾਂ ਦੇ ਕੋਲ ਮਲਕੀਅਤ ਦੇ ਦਾਅਵੇ ਸੀਗੇ, ਉਹਨਾਂ ਕੋਲ ਖਿੱਤੇ ਸੀਗੇ ਜਿੱਥੇ ਉਹ ਰਾਜ ਕਰਦੇ ਸੀਗੇ। ਇਹ ਦੋ ਮਿਸਲਾਂ ਜਿਹੜੀਆਂ ਅਕਾਲੀਆਂ ਦੀਆਂ ਸੀਗੀਆਂ, ਇਹਨਾਂ ਕੋਲ ਕੋਈ ਖਿੱਤਾ ਨਾ ਹੁੰਦਾ ਹੈ। ਇਹ ਅਕਾਲ ਤਖਤ ਤੇ ਤਖਤਾਂ ਦਾ ਪ੍ਰਬੰਧ ਦੇਖਦੇ ਸੀਗੇ ਔਰ ਉਹਦੇ ਨਾਲ ਨਾਲ ਜੋ ਸਿੱਖਾਂ ਦਾ ਬਾਕੀ ਪ੍ਰਬੰਧ ਹੈ, ਜੋ ਇਹਨਾਂ ਦੇ ਅਧੀਨ ਰਾਜ ਚੱਲਦੇ ਸੀਗੇ, ਉੱਥੇ ਇਹ ਨਿਸ਼ਚਿਤ ਕਰਦੇ ਸੀਗੇ ਕਿ ਰਾਜ ਨਿਆਂ ਦਾ ਹੋਏ। ਰਾਜ ਦੇ ਵਿੱਚ ਹੰਨੇ ਹੰਨੇ ਮੀਰੀ ਤੱਕ, ਸਭ ਤੋਂ ਥੱਲੇ ਦੇ ਲੈਵਲ ਤੱਕ ਸਵੈ ਨਿਰਣੇ ਦਾ ਹੱਕ ਹੋਏ ਹਰੇਕ ਨੂੰ। ਤੇ ਦੂਜਾ ਜੋ ਗੁਰੂ ਘਰਾਂ ਦਾ ਪ੍ਰਬੰਧ ਹੈ, ਉਹ ਸਹੀ ਮਰਿਆਦਾ ਅਨੁਸਾਰ ਚੱਲੇ, ਇਹ ਦੇਖਣਾ ਇਹਨਾਂ ਦਾ ਕੰਮ ਸੀਗਾ। ਤਖਤਾਂ ਤੋਂ ਬਿਨਾਂ ਬਾਕੀ ਬਹੁਤ ਜ਼ਿਆਦਾ ਗੁਰੂ ਘਰਾਂ ਦਾ ਪ੍ਰਬੰਧ ਅਕਾਲੀਆਂ ਕੋਲ ਨਾ ਹੁੰਦਾ ਹੈ। ਤੇ ਦੂਸਰੇ ਅਕਾਲੀ ਜਿਹੜੇ ਇਸ ਵਕਤ ਅੱਜ ਤੋਂ 100 ਸਾਲ ਪਹਿਲਾਂ ਬਣੇ, ਇਹ ਜਿਹੜਾ ਅਕਾਲੀ ਸੀਗੇ, ਜਦੋਂ 1849 ਚ ਰਾਜ ਆਇਆ ਅੰਗਰੇਜ਼ ਦਾ, ਉਸ ਵਕਤ ਉਹਨਾਂ ਨੇ ਜਿਹੜਾ ਬੁੱਢਾ ਦਲ ਸੀਗਾ, ਜਿਹੜੇ ਸਰਦਾਰਾਂ ਦੀਆਂ ਫੌਜਾਂ ਸੀਗੀਆਂ, ਖਾਲਸਾ ਲਾਹੌਰ ਦਰਬਾਰ ਦੀਆਂ ਫੌਜਾਂ ਸੀਗੀਆਂ, ਉਹ ਗੁਜਰਾਤ ਤੇ ਚੇਲਿਆਂਵਾਲੀ ਦੀ ਲੜਾਈ ਤੋਂ ਬਾਅਦ ਉਹਨਾਂ ਨੇ ਆਪਣੇ ਆਤਮ ਸਮਰਪਣ ਕਰਕੇ ਹਥਿਆਰ ਰੱਖ ਦਿੱਤੇ ਸੀਗੇ। ਜਿਹੜੇ ਅਕਾਲੀਆਂ ਦੇ ਜਥੇ ਸੀਗੇ, ਉਹਨਾਂ ਨੇ ਆਤਮ ਸਮਰਪਣ ਨਾ ਕੀਤਾ ਹੈ। ਤੋ ਇਸ ਕਰਕੇ ਉਹ ਲੜੇ ਅਖੀਰ ਤੱਕ। ਬੁੱਢਾ ਦਲ ਦੇ ਸਿੰਘ, ਮਿਸਲ ਸ਼ਹੀਦਾਂ ਦੇ ਸਿੰਘ, ਭਾਈ ਵੀਰ ਸਿੰਘ ਨੌਰੰਗਾਬਾਦੀ ਸੀਗੇ, ਜਾਂ ਉਸ ਵਕਤ ਉਸ ਤੋਂ ਪਹਿਲਾਂ ਬਾਬਾ ਸਾਹਿਬ ਸਿੰਘ ਬੇਦੀ ਜਿਹੜੇ ਸੀਗੇ, ਉਹ ਵੀ ਅਕਾਲੀਆਂ ਚ ਆਉਂਦੇ ਸੀਗੇ।
ਉਹਨਾਂ ਨੇ ਆਪਣੇ ਹਥਿਆਰ ਨਾ ਰੱਖੇ। ਤੇ ਉਸ ਵਕਤ ਇਹ ਜਿਹੜੇ ਸਿੰਘ ਅਕਾਲੀ ਸੀਗੇ, ਇਹਨਾਂ ਨੂੰ ਦੋ ਜਗ੍ਹਾ ਅੰਗਰੇਜ਼ਾਂ ਨੇ ਘੇਰ ਕੇ, ਇੱਕ ਪਟਿਆਲੇ ਜਿੱਥੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਹੈ ਤੇ ਇੱਕ ਸੋਹਾਣੇ ਤੇ ਚੰਡੀਗੜ੍ਹ, ਇਹ ਸਾਰੇ ਏਰੀਏ 'ਚ ਤੋਪਾਂ ਨਾਲ ਉਡਾ ਦਿੱਤਾ ਸੀਗਾ। ਤੋਂ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਇੱਕ ਤਾਕਤ ਸੀਗੀ, ਉਹ ਖਤਮ ਹੋ ਗਈ। ਤੇ ਅੰਗਰੇਜ਼ਾਂ ਨੇ ਮੁੜ ਕੇ, ਇਤਿਹਾਸ 'ਚ ਆਉਂਦਾ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੇ ਅਕਾਲੀ ਕੋਈ ਮੱਥਾ ਟੇਕਣ ਵੀ ਆਉਂਦੇ ਸੀਗੇ, ਉਹਨਾਂ ਨੂੰ ਉਹ ਘੇਰ ਕੇ ਬਹੁਤ ਜ਼ਿਆਦਾ ਬੇਇੱਜ਼ਤੀ ਕਰਦੇ ਸੀਗੇ। ਤਾਂ ਅੰਮ੍ਰਿਤਸਰ ਫਿਰ ਮੁੜ ਕੇ ਉਹਨਾਂ ਨੇ ਅਸਲ ਅਕਾਲੀ ਜਿਹੜੇ ਆਉਣ ਨਹੀਂ ਦਿੱਤੇ।